ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀਓ, ਅੱਜ ਆਪ ਜੀ ਨੂੰ ਜੋ ਕਿ ਆ ਨਵੀਂ ਫਿਲਮੀ ਐਕਟਰ ਕੰਗਨਾ ਰਣੌਤ, ਜੋ ਕਿ ਨਵੀਂ ਨਵੀਂ ਭਾਜਪਾ ਦੀ ਲੀਡਰ ਬਣੀ ਏ, ਨਿਤ ਪ੍ਰਤੀਦਿਨ ਸਿੱਖਾਂ ਪ੍ਰਤੀ ਮਾੜੇ ਬੋਲ, ਕਦੇ ਅੱਤਵਾਦੀ ਅਤੇ ਖਾਲਿਸਤਾਨੀ ਕਹਿੰਦੀ ਹੈ, ਉਸ ਉੱਪਰ ਮੈਂ ਕੁਝ ਚੰਦ ਲਾਈਨਾਂ ਲਿਖੀਆਂ ਹਨ ਜੋ ਪੇਸ਼ ਹਨ। ਵਾਹਿਗੁਰੂ ਜੀਓ। ਕਿਉਂ ਵਾਰ-ਵਾਰ ਭੌਂਕਦੀ ਏ ਤੂੰ, ਤਾਂਹੀਓ ਥੱਪੜ ਪਿਆ ਤੇਰੇ ਮੂੰਹ। ਕੱਲ੍ਹ ਟਕੇ ਟਕੇ ਵਿਕਦੀਆਂ ਸੀ ਜਦੋਂ, ਇਹਨਾਂ ਖਾਲਿਸਤਾਨੀਆਂ ਨੇ ਇਹ ਛਡਾਈਆਂ ਸੀ ਉਦੋਂ। ਤਕਰੀਰ ਕਰੇ ਮਾਈ ਭਾਗੋ ਦੀਆਂ ਵਾਰਸਾਂ ਨੂੰ, ਬੜੀ ਖੱਚ ਜਨਾਨੀ ਏ ਤੂੰ। ਪੰਜਾਬ ਅਜੇ ਜਾਗਦਾ ਏ, ਸਿੱਧੀ ਹਿੱਕ ਗੋਲੀ ਦਾਗਦਾ ਏ। ਬੀਬਾ ਬਚ ਕੇ ਰਹੀਂ ਸਾਥੋਂ ਤੂੰ, ਕਿਉਂ ਵਾਰ-ਵਾਰ ਭੌਂਕਦੀ ਏ ਤੂੰ, ਤਾਂਹੀਓ ਥੱਪੜ ਪਿਆ ਤੇਰੇ ਮੂੰਹ। ਬਗੈਰਤ ਜੁਮਲਾਬਾਜ਼ ਪਾਰਟੀ ਏ, ਮਾੜੀ ਜਨਾਨੀ ਚੋਰਾ ਰਾਜਨੀਤੀ 'ਚ ਵਾੜਤੀ ਏ। ਛੜਿਆਂ ਦੀਏ ਰੰਨੇ, ਕਿਉਂ ਵਾਰ-ਵਾਰ ਪੰਜਾਬੀਆਂ ਨੂੰ ਭਾਲਦੀ ਏ ਤੂੰ। ਮੈਨੂੰ ਮਸ਼ਹੂਰੀ ਜਿਹੀ ਜਾਪਦੀ ਏ, ਬਿਜ਼ਨਸਮੈਨਾਂ ਜਿਵੇਂ ਬਾਜ਼ਾਰ 'ਚ ਉਤਾਰਤੀ ਏ। ਭੌਂਕੀ ਨਾ ਜਾ, ਔਕਾਤ ਵਿੱਚ ਰਹਿ, ਕਿਉਂ ਵਾਰ-ਵਾਰ ਇਤਿਹਾਸ ਨੂੰ ਸ਼ਿੰਗਾਰਦੀ ਏ ਤੂੰ। ਕਿਉਂ ਵਾਰ-ਵਾਰ ਭੌਂਕਦੀ ਏ ਤੂੰ, ਤਾਂਹੀਓ ਥੱਪੜ ਪਿਆ ਤੇਰੇ ਮੂੰਹ। ਖਾਲਿਸਤਾਨ ਅਤੇ ਅੱਤਵਾਦ ਵਿੱਚ ਬਹੁਤ ਫਰਕ ਹੁੰਦਾ। ਖਾਲਿਸਤਾਨ ਦਾ ਅਰਥ ਸਿਰਫ ਸ਼ੁੱਧਤਾ ਹੀ ਹੁੰਦਾ। ਅੱਤ ਤਾਂ ਤੂੰ ਚੱਕੀ ਏ, ਸਰਕਾਰੀ ਤੂੰ ਮੱਖੀ ਏ, ਨਿੱਤ ਗੰਦਗੀ 'ਤੇ ਬੈਠਦੀ ਏ ਤੂੰ। ਸੋਚਦੀ ਏ ਮਾੜੀ ਏ, ਕਿਉਂ ਅੱਤਵਾਦ ਖਿਲਾਰਦੀ ਏ ਤੂੰ। ਕਿਉਂ ਵਾਰ-ਵਾਰ ਭੌਂਕਦੀ ਏ ਤੂੰ, ਤਾਂਹੀਓ ਥੱਪੜ ਪਿਆ ਤੇਰੇ ਮੂੰਹ, ਤਾਂਹੀਓ ਥੱਪੜ ਪਿਆ ਤੇਰੇ ਮੂੰਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।